ਆਸਾ ਦੀ ਵਾਰ, ਉਹ ਬਾਣੀ ਆਪਾਂ ਅੱਜ ਪ੍ਰਾਰੰਭ ਕਰਨੀ ਹੈ ਜੀ। ਆਪ ਜੀ ਸਮੂਹ ਸਾਧ ਸੰਗਤ ਨੇ ਮੈਂ ਬੇਨਤੀ ਕਰਦੇ ਹਾਂ, ਜੇ ਅਸੀਂ ਚਾਹੁੰਦੇ ਹਾਂ ਵੀ ਆਸਾ ਦੀ ਵਾਰ ਚ ਗੁਰੂ ਸਾਹਿਬ ਜੀ ਨੇ ਸਾਨੂੰ ਕੀ ਸਮਝਾਇਆ ਹੈ, ਕੀ ਉਪਦੇਸ਼ ਬਖਸ਼ਿਸ਼ ਕੀਤੇ ਨੇ, ਫਿਰ ਸਾਨੂੰ ਨਿਰੰਤਰ ਹਾਜ਼ਰੀ ਭਰਨੀ ਪਵੇਗੀ, ਤਾਂ ਅਸੀਂ ਸਮਝ ਸਕਾਂਗੇ। ਸਤਿਗੁਰ ਦੀ ਕਿਰਪਾ ਦੇ ਸਦਕਾ ਕੋਸ਼ਿਸ਼ ਮੇਰੀ ਹੋਵੇਗੀ ਕਿ ਮੈਂ ਪੂਰੀ ਤਰ੍ਹਾਂ ਇੱਕ ਇੱਕ ਪੰਕਤੀ ਆਪ ਜੀ ਨਾਲ ਸੁਚੱਜੇ ਢੰਗ ਨਾਲ ਵਿਚਾਰ ਸਕਾਂ। ਬਾਕੀ ਜਿੰਨੀ ਸਤਿਗੁਰ ਜੀ ਸਮੱਤ ਬਖਸ਼ਣਗੇ, ਮੈਂ ਆਪ ਜੀ ਨਾਲ ਸਾਂਝ ਕਰਦਾ ਜਾਵਾਂਗਾ। ਤਵੱਜੋ ਦਿਆ ਜੀ, ਮੈਂ ਪ੍ਰਾਰੰਭ ਕਰਨ ਲੱਗਿਆ ਜੀ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ, ਇਹ ਬਾਣੀ ਜਦੋਂ ਆਸਾ ਦੀ ਵਾਰ ਪ੍ਰਾਰੰਭ ਹੁੰਦੀ, ਸਾਹਿਬ ਜੀ ਨੇ ਮੂਲ ਮੰਤਰ ਪਹਿਲਾਂ ਬਖਸ਼ਿਸ਼ ਕੀਤਾ ਹੈ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹਦੇ ਮੈਂ ਅਰਥ ਨਹੀਂ ਕਰਨੇ ਜੀ, ਮੈਨੂੰ ਲੱਗਦਾ ਨਹੀਂ ਵੀ ਅਰਥ ਕਰਨ ਦੀ ਲੋੜ ਹੋਵੇਗੀ, ਕਿਉਂਕਿ ਤੁਸੀਂ ਸਮਝਦੇ ਹੋ, ਆਪਾਂ ਜਪਜੀ ਸਾਹਿਬ ਵਿਚਾਰਿਆ ਹੋਇਆ। ਉਸ ਤੋਂ ਬਾਅਦ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੈ ਆਸਾ ਮਹਿਲਾ ਪਹਿਲਾ। ਆਸਾ ਰਾਗ ਹੈ ਜੀ, ਰਾਗ ਹੈ, ਰਾਗ ਦਾ ਨਾਮ ਹੈ ਆਸਾ। ਮਹਿਲਾ ਪਹਿਲਾ, ਪਹਿਲੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਇਹ ਬਾਣੀ ਹੈ। ਧਿਆਨ ਚ ਰੱਖਿਓ, ਕਿਉਂਕਿ ਇੱਥੇ ਮੈਂ ਇੱਕ ਇੱਕ ਗੱਲ ਵਿਚਾਰ ਕੇ ਚੱਲਣਾ ਤੁਹਾਡੇ ਨਾਲ। ਵਾਰ ਸ਼ਲੋਕਾਂ ਨਾਲ, ਇੱਥੇ ਹੁਣ ਮੈਂ ਸਮਾਂ ਲਾਣਾ ਥੋੜਾ ਜਿਹਾ। ਵਾਰ ਦਾ ਕੀ ਭਾਵ ਹੈ? ਤੁਸੀਂ ਜਾਣੂ ਹੋਵੋਗੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ 22 ਵਾਰਾਂ ਨੇ। ਗੁਰੂ ਨਾਨਕ ਪਾਤਸ਼ਾਹ ਜੀ ਦੀਆਂ 3 ਵਾਰਾਂ ਜੀ, ਧਿਆਨ ਚ ਰੱਖ ਲਿਓ, ਮਲਾਰ ਦੀ ਵਾਰ, ਮਾਝ ਦੀ ਵਾਰ ਤੇ ਇੱਕ ਆਸਾ ਦੀ ਵਾਰ, ਜਿਹਨੂੰ ਆਪਾਂ ਪ੍ਰਾਰੰਭ ਕੀਤਾ ਹੈ। ਇਹ 3 ਵਾਰਾਂ ਨੇ, ਮਲਾਰ ਦੀ ਵਾਰ, ਮਾਝ ਦੀ ਵਾਰ ਤੇ ਆਸਾ ਦੀ ਵਾਰ। ਇਹ 3 ਵਾਰਾਂ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਨੇ 22 ਵਾਰਾਂ ਦੇ ਵਿੱਚੋਂ। 22 ਵਾਰਾਂ ਕੁੱਲ ਟੋਟਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਦਰਜ ਨੇ 22 ਵਾਰਾਂ। ਹੁਣ ਜਿਹੜੀ ਵਾਰਾਂ ਹੁੰਦੀਆਂ ਨਾ, ਵਾਰਾਂ ਵਿੱਚ ਕੇਵਲ ਪੌੜੀਆਂ ਹੁੰਦੀਆਂ ਨੇ। ਮੈਂ ਕਹਿ ਦਿਆਂ ਜੀ, ਜਿਹੜੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਸਾ ਦੀ ਵਾਰ ਉਚਾਰਨ ਕੀਤੀ, ਉਹਦੇ ਚ ਕੇਵਲ ਪੌੜੀਆਂ ਸਨ। ਤੁਸੀਂ ਭਾਈ ਗੁਰਦਾਸ ਜੀ ਦੀ ਵਾਰਾਂ ਪੜ੍ਹੋ, ਉਹਦੇ ਚ ਤੁਹਾਨੂੰ ਪੌੜੀਆਂ ਮਿਲਣਗੀਆਂ ਕੇਵਲ। ਵਾਰ ਵਿੱਚ ਕੇਵਲ ਪੌੜੀਆਂ ਹੁੰਦੀਆਂ ਨੇ।
ਪਰ ਸ਼ਲੋਕ ਜਿਹੜੇ ਨੇ ਉਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਵਿੱਚ ਦਰਜ ਕੀਤੇ ਨੇ। ਇਸ ਲਈ ਇਹ ਜਿਹੜਾ ਸ਼ਬਦ ਵਰਤਿਆ ਨਾ ਵਾਰ ਸ਼ਲੋਕਾਂ ਨਾਲ, ਇਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਲਿਖਵਾਇਆ ਹੈ ਸਪੈਸ਼ਲ, ਕਿਉਂਕਿ ਵਾਰ ਦੇ ਵਿੱਚ ਸ਼ਲੋਕ ਵੀ ਨੇ। ਅਸਲ ਵਿੱਚ ਜੋ ਗੁਰੂ ਨਾਨਕ ਪਾਤਸ਼ਾਹ ਜੀ ਨੇ ਵਾਰ ਉਚਾਰਨ ਕੀਤੀ ਉਹਦੇ ਵਿੱਚ ਪੌੜੀਆਂ ਸਨ, ਤੇ ਪੌੜੀਆਂ ਕਿੰਨੀ ਸਨ? 24 ਪੌੜੀਆਂ। ਆਸਾ ਦੀ ਵਾਰ ਦੇ ਵਿੱਚ ਤੁਸੀਂ ਗਿਣਤੀ ਕਰਕੇ ਦੇਖਿਓ, ਆਸਾ ਦੀ ਵਾਰ ਦੇ ਵਿੱਚ 24 ਪੌੜੀਆਂ ਨੇ। ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ 59 ਸ਼ਲੋਕ ਦਰਜ ਕੀਤੇ, ਜਿੰਦੇ ਵਿੱਚੋਂ 44 ਸ਼ਲੋਕ ਗੁਰੂ ਨਾਨਕ ਪਾਤਸ਼ਾਹ ਜੀ ਦੇ ਨੇ ਤੇ 15 ਸ਼ਲੋਕ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ। 59 ਹੋ ਗਏ ਜੀ। ਇਹ 59 ਸ਼ਲੋਕ ਜਿਹੜੇ ਨੇ ਇਹ 24 ਪੌੜੀਆਂ ਦੇ ਵਿੱਚ ਦਰਜ ਕਰ ਦਿੱਤੇ। ਇਸ ਲਈ ਸਾਹਿਬ ਜੀ ਨੇ ਇਹ ਦੁਬਿਧਾ ਵੀ ਨਾ ਪਵੇ, ਇਸ ਲਈ ਮੰਗਲਾਚਰਨ ਦੇ ਰੂਪ ਚ ਆਰੰਭਤਾ ਚ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਲਿਖਾ ਦਿੱਤਾ, ਵਾਰ ਸ਼ਲੋਕਾਂ ਨਾਲ ਸ਼ਲੋਕ ਭੀ ਮਹਿਲੇ ਪਹਿਲੇ ਕੇ ਲਿਖੇ। ਵੀ ਇਹ ਸ਼ਲੋਕ ਵੀ ਪਹਿਲਾ ਜਿਹੜਾ ਉਹ ਗੁਰੂ ਨਾਨਕ ਪਾਤਸ਼ਾਹ ਜੀ ਨੇ ਲਿਖਿਆ, ਉਹਨਾਂ ਦਾ ਸ਼ਲੋਕ ਹੈ। ਮੈਂ ਅੱਗੇ ਬੇਨਤੀ ਕਰਾਂਗਾ, ਹੁਣ ਆਪਾਂ ਨੂੰ ਸਮਝ ਲੱਗ ਗਈ ਹੋਵੇਗੀ ਵੀ ਆਸਾ ਦੀ ਵਾਰ ਦੇ ਵਿੱਚ 24 ਪੌੜੀਆਂ ਕੇਵਲ ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਨੇ, ਉਹਦੇ ਵਿੱਚ 59 ਸ਼ਲੋਕ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਦਰਜ ਕੀਤੇ ਨੇ, ਜਿਨ੍ਹਾਂ ਵਿੱਚੋਂ 44 ਸ਼ਲੋਕ ਗੁਰੂ ਨਾਨਕ ਪਾਤਸ਼ਾਹ ਜੀ ਦੇ ਨੇ ਤੇ 15 ਸ਼ਲੋਕ ਜਿਹੜੇ ਨੇ ਉਹ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਨੇ। 59 ਸ਼ਲੋਕ ਹੋ ਗਏ ਜੀ, 24 ਪੌੜੀਆਂ ਚ ਦਰਜ ਕਰਤੇ। ਮੈਂ ਬਹੁਤਾ ਖਲਾਰਾ ਨਹੀਂ ਪਾਣਾ। ਕਈ ਪੌੜੀਆਂ ਇਹਜੀਆਂ ਵੀ ਨੇ ਜਿਨ੍ਹਾਂ ਦੇ ਇੱਕ ਇੱਕ ਸ਼ਲੋਕ ਨੇ, ਕਈ ਪੌੜੀਆਂ ਇਹਜੀਆਂ ਨੇ ਜਿਨ੍ਹਾਂ ਨਾਲ ਦੋ ਦੋ ਸ਼ਲੋਕ ਨੇ, ਕਈ ਪੌੜੀਆਂ ਉਹ ਵੀ ਨੇ ਜਿਨ੍ਹਾਂ ਨਾਲ ਤਿੰਨ ਵੀ ਤੇ ਨੇ ਪੰਜ ਵੀ ਸ਼ਲੋਕ ਨੇ। ਜਿਵੇਂ ਜਿਵੇਂ ਆਪਾਂ ਵਿਚਾਰਦੇ ਜਾਵਾਂਗੇ ਤੁਸੀਂ ਸਮਝਦੇ ਜਾਓਗੇ। ਹੁਣ ਸਾਨੂੰ ਪਤਾ ਲੱਗ ਗਿਆ ਹੋਵੇਗਾ ਵਾਰ ਸ਼ਲੋਕਾਂ ਨਾਲ ਸ਼ਲੋਕ ਵੀ, ਵਾਰ ਸ਼ਲੋਕਾਂ ਨਾਲ, ਕਿਉਂਕਿ ਵਾਰ ਵਿੱਚ ਸ਼ਲੋਕ ਦਰਜ ਕੀਤੇ ਹੋਏ ਨੇ। ਸ਼ਲੋਕ ਭੀ ਮਹਿਲੇ ਪਹਿਲੇ ਕੇ ਲਿਖੇ, ਗੁਰੂ ਨਾਨਕ ਪਾਤਸ਼ਾਹ ਜੀ ਦਾ ਲਿਖਿਆ ਜੀ। ਫਿਰ ਅੱਗੇ ਗੱਲ ਆ ਗਈ ਟੁੰਡੇ ਅਸ ਰਾਜੈ ਕੀ ਧੁਨੀ। ਧੁਨੀ ਦਾ ਭਾਵ ਹੁੰਦਾ ਜੀ ਸੁਰ। ਜਿਹੜੀ 22 ਵਾਰ ਹੈ ਨਾ ਸਾਡੀਆਂ, ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਦਰਜ ਨੇ, 22 ਵਾਰਾਂ ਵਿੱਚ 9 ਧੁਨੀਆਂ ਜੀ।
ਉਹ 9 ਧੁਨੀਆਂ ਜਿਹੜੀਆਂ ਕਿਸੇ ਨਾ ਕਿਸੇ ਇਤਿਹਾਸ ਨਾਲ ਸੰਬੰਧ ਰੱਖਦੀਆਂ ਨੇ। ਹੁਣ ਆਸਾ ਦੀ ਵਾਰ ਹੈ ਜੀ, ਧੁਨੀ ਦਾ ਭਾਵ ਹੈ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹ ਹਦਾਇਤ ਦਿੱਤੀ ਹੈ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਵੀ ਇਹ ਹਦਾਇਤ ਦਿੱਤੀ ਹੈ ਵੀ ਤੁਸੀਂ ਜਿਹੜੀ ਇਹ ਵਾਰ ਗਾਣੀ ਹੈ ਇਹ ਟੁੰਡ ਅਸਰਾਜੇ ਕੀ ਧੁਨੀ ਵਿੱਚ ਗਾਉਣੀ ਹੈ। ਹੁਣ ਮੈਂ ਇਹ ਗੱਲ ਕਲੀਅਰ ਕਰ ਦਿਆਂ, ਵੇਖੋ ਮੈਂ ਬੇਨਤੀ ਕਰਾਂ ਜੇ ਸਮਝ ਨਾ ਲੱਗੇ ਪੁੱਛ ਲਿਓ, ਤੁਸੀਂ ਵਿੱਚੋਂ ਪੁੱਛ ਲਿਓ, ਕੋਈ ਦਿੱਕਤ ਨਹੀਂ ਹੈ, ਪਰ ਸਮਝਣ ਦਾ ਜ਼ਰੂਰ ਯਤਨ ਕਰੀਏ, ਕਿਉਂਕਿ ਵਾਰ-ਵਾਰ ਪ੍ਰਾਰੰਭ ਨਹੀਂ ਹੋਣੀ ਨਾ ਇਹ ਬਾਣੀ। ਸੁਣਦੇ ਆਪਾਂ ਰੋਜ਼ ਆ ਆਸਾ ਦੀ ਵਾਰ, ਹਰ ਗੁਰੂ ਘਰ ਚ ਹੁੰਦੀ ਆਸਾ ਦੀ ਵਾਰ, ਪਰ ਸਮਝਣਾ ਵੀ ਲਾਜ਼ਮੀ ਹੈ ਸਾਡੇ ਲਈ। ਹੁਣ ਜਿਹੜਾ ਸਾਹਿਬ ਜੀ ਨੇ ਇਹ ਸ਼ਬਦ ਵਰਤਿਆ ਨਾ, ਟੁੰਡੇ ਅਸ ਰਾਜੇ ਕੀ ਧੁਨੀ, ਇਹ ਇਤਿਹਾਸ ਹੈ ਜੀ ਇੱਕ, ਪਰ ਇਹਨਾਂ ਨੂੰ ਸੰਬੋਧਨ ਕਰਕੇ ਨਹੀਂ ਵਾਰ ਉਚਾਰਨ ਕੀਤੀ ਸਾਹਿਬ ਜੀ ਨੇ। ਸਾਹਿਬ ਜੀ ਨੇ ਹਦਾਇਤ ਦਿੱਤੀ ਹੈ ਵੀ ਇਸ ਧੁਨ, ਇਸ ਸੁਰ ਦੇ ਵਿੱਚ ਤੁਸੀਂ ਗਾਉਣੀ ਹੈ, ਪਰ ਸਾਹਿਬ ਨੇ ਇਹਨਾਂ ਨੂੰ ਸੰਬੋਧਨ ਕਰਕੇ ਕੋਈ ਵਿੱਚ ਵਾਰ ਉਚਾਰਨ ਨਹੀਂ ਕੀਤੀ ਹੈ। ਹੁਣ ਟੁੰਡੇ ਅਸਰ ਰਾਜੇ ਕੀ ਧੁਨੀ, ਇਹ ਕੌਣ ਸਨ? ਇੱਥੇ ਮੈਂ ਵਾਹਿਗੁਰੂ ਜੀ ਸ਼ਾਇਦ ਸਮਾਂ ਆਪਣਾ ਥੋੜਾ ਜ਼ਿਆਦਾ ਲੱਗ ਜਾਵੇ, ਪਰ ਬੇਨਤੀ ਹੈ ਵੀ ਆਪਾਂ ਇਹਨੂੰ ਸਮਝੀਏ ਜ਼ਰੂਰ। ਟੁੰਡੇ ਕਿਉਂ ਸ਼ਬਦ ਹੈ, ਅਸ ਸ਼ਬਦ ਕਿਉਂ ਹੈ, ਰਾਜਾ ਸ਼ਬਦ ਕਿਉਂ ਹੈ, ਇਹਨੂੰ ਆਪਾਂ ਥੋੜਾ ਜਿਹਾ ਸਮਝਣਾ ਹੈ। ਇੱਕ ਰਾਜਾ ਹੋਇਆ ਜੀ ਸਾਰੰਗ, ਧਿਆਨ ਚ ਰੱਖਿਓ। ਸਾਰੰਗ ਦਾ ਪੁੱਤਰ ਸੀ ਅਸ, ਜਿਹਦਾ ਜ਼ਿਕਰ ਕੀਤਾ ਗੁਰੂ ਪਾਤਸ਼ਾਹ ਜੀ ਨੇ, ਅਸ ਰਾਜਾ ਕੀ ਧੁਨੀ। ਰਾਜਾ ਸ਼ਬਦ ਬਾਅਦ ਚ ਲੱਗਦਾ ਹੈ, ਉਹ ਜਿਵੇਂ ਜਿਵੇਂ ਮੈਂ ਆਪ ਜੀ ਨਾਲ ਸਾਂਝ ਪਾਵਾਂਗਾ ਤੁਹਾਨੂੰ ਸਮਝ ਆ ਜਾਏਗੀ। ਸਾਰੰਗ ਰਾਜਾ ਹੋਇਆ, ਉਹਦਾ ਪੁੱਤਰ ਸੀ ਅਸ। ਧਿਆਨ ਚ ਰੱਖਿਓ, ਸਾਰੰਗ ਰਾਜਾ, ਉਹਦਾ ਪੁੱਤਰ ਅਸ ਸੀ ਜੀ। ਉਹਨੇ ਆਪਣੇ ਪੁੱਤਰ ਨੂੰ ਬਹੁਤ ਸੁਚੱਜੇ ਢੰਗ ਨਾਲ ਪਾਲਿਆ, ਬੜੀ ਦੇਖ ਰੇਖ ਉਹਦੀ ਪਤਨੀ ਨੇ, ਸਾਰੰਗ ਦੀ ਪਤਨੀ ਨੇ, ਅਸ ਦੀ ਮਾਂ ਨੇ ਉਹਨੂੰ ਬਹੁਤ ਚੰਗੀਆਂ ਸਿੱਖਿਆਵਾਂ ਦੇ ਕੇ ਪਾਲਿਆ। ਉਹ ਸਬਬ ਐਸਾ ਬਣਿਆ ਵੀ ਸਾਰੰਗ ਦੀ ਪਤਨੀ ਅਸ ਦੀ ਮਾਂ ਚੜ੍ਹਾਈ ਕਰ ਗਈ, ਸੰਸਾਰ ਤੋਂ ਚਲੀ ਗਈ। ਹੁਣ ਸਾਰੰਗ ਰਾਜਾ ਸੀ ਜੀ, ਥੋੜਾ ਜਿਹਾ ਸਮਾਂ ਬੀਤਿਆ, ਉਹਨੇ ਦੂਜਾ ਵਿਆਹ ਕਰਾ ਲਿਆ। ਹੁਣ ਅਸ ਦੀ ਮਤਰੇਈ ਮਾਂ ਆ ਜਾਂਦੀ ਹੈ। ਹੁਣ ਸਮਾਂ ਬੀਤਿਆ, ਅਸ ਜਵਾਨ ਹੋ ਗਿਆ, ਸਰੀਰ ਦਾ ਸੋਹਣਾ ਹੋ ਗਿਆ, ਉਹ ਸਰੀਰ ਕਰਕੇ ਵੀ ਸੋਹਣਾ ਸੀ ਉਹ, ਤੇ ਸਿਆਣਾ ਬਹੁਤ ਸੀ ਜੀ, ਉਹ ਧਰਮੀ ਬਹੁਤ ਸੀ ਉਹ। ਗੁਰੂ ਪਾਤਸ਼ਾਹ ਜੀ ਨੇ ਐਵੇਂ ਨਹੀਂ ਇਹ ਧੁਨੀ ਲਿੱਤੀ, ਇਹਦੇ ਪਿੱਛੇ ਕੋਈ ਨਾ ਕੋਈ ਧਰਮ ਦਾ ਪੱਖ ਜੁੜਦਾ ਜੀ, ਚੰਗੇ ਆਚਰਣ ਦਾ, ਚੰਗੇ ਕਿਰਦਾਰ ਦਾ ਪੱਖ ਜੁੜਦਾ ਜੀ।
ਹੁਣ ਉਹ ਜਵਾਨ ਹੋਇਆ ਤੇ ਉਹਦੇ ਪਿਤਾ ਨੇ ਜਿਹੜੀ ਹੈ ਦੂਜਾ ਵਿਆਹ ਕਰਾ ਲਿਆ ਸਾਰੰਗ ਨੇ। ਹੁਣ ਜਿਹੜੀ ਇਹਦੀ ਮਤਰੇਈ ਮਾਂ ਸੀ, ਉਹ ਅਸ ਨੂੰ ਵੇਖ ਕੇ ਲੁਭਾਏਮਾਨ ਹੋ ਗਈ। ਉਹਨੇ, ਮਾਫ ਕਰਿਓ ਮੈਂ ਸ਼ਬਦ ਵਰਤ ਰਿਹਾ, ਉਹਨੇ ਪੂਰਾ ਜ਼ੋਰ ਲਾਇਆ ਵੀ ਮੇਰੇ ਨਾਲ ਕੁਕਰਮ ਕਰੇ, ਮੰਦ ਕਰਮ ਕਰੇ, ਪਰ ਉਹ ਐਸਾ ਨਹੀਂ ਸੀ। ਉਹਨੇ ਆਖ ਦਿੱਤਾ ਵੀ ਠੀਕ ਹੈ, ਮੈਂ ਤੇਰੀ ਕੁੱਖ ਚੋਂ ਨਹੀਂ ਜੰਮਿਆ, ਮੈਂ ਤੇਰਾ ਦੁੱਧ ਨਹੀਂ ਪੀਤਾ, ਪਰ ਜਿੱਥੇ ਤੂੰ ਵਿਚਰਦੀ ਹੈ, ਜਿੱਥੇ ਬੈਠਦੀ ਹੈ, ਉੱਠਦੀ ਹੈ, ਉੱਥੇ ਮੇਰੀ ਮਾਂ ਵੀ ਵਿਚਰਦੀ ਰਹੀ ਹੈ, ਮੇਰੀ ਮਾਂ ਵੀ ਬੈਠਦੀ ਰਹੀ ਹੈ। ਮੈਂ ਤੈਨੂੰ ਆਪਣੀ ਮਾਂ ਹੀ ਮੰਨਿਆ ਹੈ, ਇਸ ਤੋਂ ਵੱਧ ਕੁਝ ਨਹੀਂ। ਧਰਮੀ ਸੀ ਜੀ ਉਹ ਬਹੁਤ। ਯਾਦ ਰੱਖਿਓ, ਧਰਮ ਦੇ ਖੇਤਰ ਤੇ ਚਲਦਿਆਂ ਪਹਿਲਾਂ ਕਾਮ ਹੀ ਫੜਦਾ ਮਨੁੱਖ ਨੂੰ, ਤੇ ਅਕਾਮ ਨੂੰ ਹੀ ਪਾਰ ਕਰਨਾ ਔਖਾ ਹੋ ਜਾਂਦਾ ਹੈ। ਕਾਮ ਦੀ ਜੱਫੀ ਬੜੀ ਤਕੜੀ ਹੈ ਜੀ, ਮਾਫ ਕਰਿਓ। ਜਿਹੜਾ ਕਾਮ ਨੂੰ ਕੱਢ ਗਿਆ, ਕਾਮ ਤੋਂ ਪਾਰ ਹੋ ਗਿਆ, ਧਰਮ ਦੀ ਕਮਾਈ ਕਰ ਗਿਆ ਜੀ ਉਹ। ਨਹੀਂ ਤਾਂ ਔਖਾ ਬਹੁਤ ਹੈ ਜੀ, ਤਿਲਕਣ ਬੜੀ ਹੈ ਜੀ ਇਸ ਵਿੱਚ। ਧਰਮ ਦੇ ਖੇਤਰ 'ਚ ਚਲਦਿਆਂ ਸਭ ਤੋਂ ਪਹਿਲਾਂ ਤੰਗ ਹੀ ਕਾਮ ਕਰਦਾ ਮਨੁੱਖ ਨੂੰ। ਹੁਣ ਧਰਮੀ ਸੀ ਜੀ ਇਹ, ਕਹਿੰਦਾ ਮੈਂ ਤਾਂ ਤੈਨੂੰ ਆਪਣਾ ਮਾਂ ਮੰਨਿਆ ਜੀ। ਹੁਣ ਇਹਨੂੰ ਪਤਾ ਲੱਗ ਗਿਆ ਵੀ ਗੱਲ ਕਿੱਥੇ ਰਾਜੇ ਤੱਕ ਨਾ ਪਹੁੰਚੇ। ਇਹ ਮਤਰੇਈ ਮਾਂ ਨੇ ਆਪਣੇ ਕੱਪੜੇ ਪਾੜ ਲਏ ਜੀ, ਨਰੁੰਦਰਾ ਮਾਰ ਲਈਆਂ, ਨਹੁੰ ਮਾਰ ਲਏ ਆਪਣੇ ਆਪ ਤੇ, ਤੇ ਰਾਜੇ ਸਾਰੰਗ ਨੂੰ ਜਾ ਕੇ ਸ਼ਿਕਾਇਤ ਕਰਤੀ ਵੀ ਤੇਰੇ ਪੁੱਤਰ ਨੇ ਮੇਰੇ ਨਾਲ ਧੱਕਾ ਕੀਤਾ। ਇਹ ਕੁਝ ਨਹੀਂ ਬੋਲਿਆ ਜੀ। ਰਾਜੇ ਨੂੰ ਗੁੱਸਾ ਆਇਆ, ਰਾਜੇ ਨੇ ਹੁਕਮ ਕਰਤਾ ਵੀ ਇਹਨੂੰ ਖਤਮ ਕਰ ਦਿਓ, ਇਹਦੇ ਟੋਟੇ ਟੋਟੇ ਕਰਕੇ ਇਹਨੂੰ ਖਤਮ ਕਰੋ ਤੇ ਸਰੀਰ ਦਾ ਇੱਕ ਟੁਕੜਾ ਮੇਰੇ ਕੋਲ ਲੈ ਕੇ ਆਓ। ਵਜ਼ੀਰ ਸਿਆਣਾ ਸੀ, ਉਹਨੇ ਅੱਗੋਂ ਹੁਕਮ ਕਰਤਾ ਸਿਪਾਹੀਆਂ ਨੂੰ ਵੀ ਇਹਨੂੰ ਮਾਰਿਓ ਨਾ, ਇਹਦਾ ਇੱਕ ਹੱਥ ਵੱਢ ਕੇ ਲਿਆਇਓ ਵੀ ਪੇਸ਼ ਕਰ ਦਾਂਗੇ ਵੀ ਉਹਨੂੰ ਅਸੀਂ ਖਤਮ ਕਰਤਾ। ਖੂਹ ਕੋਲ ਲਿਜਾ ਕੇ ਇਹਦਾ ਇੱਕ ਹੱਥ ਵੱਢ ਦਿੱਤਾ ਗਿਆ, ਇਸ ਲਈ ਸਾਹਿਬ ਨੇ ਟੁੰਡਾ ਸ਼ਬਦ ਵਰਤਿਆ ਜੀ। ਉਹ ਹੱਥ ਵੱਢਿਆ, ਹੱਥ ਵੱਢ ਕੇ ਲੈ ਗਏ। ਇਹ ਖੂਹ ਤੇ ਖੜਾ ਰਿਹਾ ਅਸ ਜਿਹੜਾ ਪੁੱਤਰ ਸੀ, ਖੂਨੋਂ ਖੂਨ ਹੋ ਗਿਆ ਜੀ, ਬਹੁਤ ਖੂਨ ਵਗਿਆ। ਉਹ ਸਬਬ ਐਸਾ ਬਣਿਆ, ਉੱਥੋਂ ਵਣਜਾਰੇ ਘੋੜਿਆਂ ਤੇ ਲੰਘੇ ਜਾ ਰਹੇ ਸਨ। ਵਣਜਾਰਿਆਂ ਚ ਉਹਨਾਂ ਨੇ ਵੇਖਿਆ ਵੀ ਖੂਨ ਵਗ ਰਿਹਾ, ਲੰਬਾ ਪਿਆ ਮੁੰਡਾ। ਉਹਨਾਂ ਨੇ ਚੱਕਿਆ, ਦਵਾਈ ਵੀ ਦਿੱਤੀ ਉਹਨੂੰ, ਤੇ ਉਸ ਜਿਹੜਾ ਟੁੰਡਾ ਹੱਥ ਸੀ ਜੀ, ਉਹਦੇ ਉੱਤੇ ਪੱਟੀ ਮਲਮ ਕਰਕੇ ਪੱਟੀ ਕਰ ਦਿੱਤੀ ਤੇ ਆਪਣੇ ਨਾਲ ਲੈ ਗਏ ਉਹ।
ਇਹਨੂੰ ਨਾਲ ਲੈ ਗਏ ਆਪਣੇ। ਹੁਣ ਕਿਹੜੇ ਦੇਸ਼ ਲੈ ਕੇ ਗਏ ਇਸ ਗੱਲ ਦਾ ਜ਼ਿਕਰ ਨਹੀਂ ਹੈ, ਜੇ ਤੁਸੀਂ ਪੜ੍ਹਦੇ ਹੋ ਤਾਂ ਜ਼ਰੂਰ ਦੱਸਿਓ। ਉਹ ਜਿਹੜੇ ਦੇਸ਼ ਲੈ ਕੇ ਗਏ ਉੱਥੇ ਬੰਦੇ ਵੇਚੇ ਜਾਂਦੇ ਸਨ। ਉਹ ਵਣਜਾਰਿਆਂ ਨੇ ਇਹਨੂੰ ਅਸ ਨੂੰ ਵੇਚਤਾ, ਸਾਰੰਗ ਦੇ ਪੁੱਤਰ ਨੂੰ। ਜਿਹਨੂੰ ਵੇਚੇ ਉਹ ਇੱਕ ਧੋਬੀ ਸੀ, ਧੋਬੀ ਖਰੀਦ ਕੇ ਲੈ ਗਿਆ ਇਹਨੂੰ। ਧੋਬੀ ਹੁਣ ਆਪਣੇ ਘਰ ਲੈ ਗਿਆ, ਕੰਮ ਕਰਾਉਂਦਾ ਇਹਦੇ ਤੋਂ। ਇਹ ਵੀ ਉਹਨਾਂ ਨੂੰ ਆਪਣਾ ਸਮਝ ਕੇ ਉਹਨਾਂ ਨਾਲ ਪੂਰਾ ਸਾਥ ਦਿੰਦਾ ਹੈ। ਬਲਦ ਦੇ ਉੱਤੇ ਕੱਪੜੇ ਲੱਦਦਾ, ਲੱਦ ਕੇ ਦਰਿਆ ਕੋਲ ਲੈ ਕੇ ਜਾਂਦਾ, ਕੱਪੜੇ ਧੋ ਕੇ ਲੈ ਕੇ ਆਉਂਦਾ। ਉਹਨਾਂ ਵਿੱਚ ਰਹਿਣਾ ਸ਼ੁਰੂ ਕਰ ਦਿੱਤਾ ਪੂਰੀ ਤਰ੍ਹਾਂ ਉਹਨੇ। ਧੋਬੀ ਕਈ ਵਾਰੀ ਪੁੱਛ ਲੈਂਦਾ ਉਹਦੇ ਤੋਂ ਵੀ ਭਲਿਆ ਤੂੰ ਕਿੱਥੋਂ ਆਇਆ? ਬਹਿਣ ਉਠੀਣ ਤੋਂ, ਵਿਚਰਨ ਤੋਂ, ਬੋਲਾਂ ਤੋਂ ਤਾਂ ਇੰਜ ਲੱਗਦਾ ਵੀ ਤੇਰੀ ਮਾਂ ਨੇ ਪਰਵਰਿਸ਼ ਬਹੁਤ ਸੋਹਣੀ ਕੀਤੀ ਹੈ। ਹੁਣ ਜਦੋਂ ਮਾਂ ਦੀ ਗੱਲ ਚੱਲਦੀ ਹੈ ਤੇ ਉਹਦੀ ਅੱਖਾਂ ਚੋਂ ਪਾਣੀ ਆ ਜਾਂਦਾ ਹੈ, ਉਹਨੂੰ ਆਪਣੀ ਮਾਂ ਦੀ ਯਾਦ ਆ ਜਾਂਦੀ ਹੈ, ਪਰ ਬੋਲਦਾ ਕੁਝ ਨਹੀਂ ਉਹ। ਸਮਾਂ ਬੀਤਦਾ ਗਿਆ ਜੀ। ਇੱਕ ਦਿਨ ਹੋਇਆ, ਧੋਬੀ ਨੇ ਆਖਿਆ ਵੀ ਐਂ ਕਰ, ਖੁਰਲੀ 'ਚ ਪੱਠੇ ਪਾ ਦੀਂ ਤੇ ਬਲਦ ਨੂੰ ਉੱਥੇ ਬੰਨ੍ਹ ਦੀਂ, ਸਵੇਰੇ ਆਪਾਂ ਕੱਪੜੇ ਲੈ ਕੇ ਜਾਣੇ ਆ ਛੇਤੀ। ਖੁਰਲੀ ਤੁਸੀਂ ਸਮਝਦੇ ਹੋਵੋਗੇ, ਉਹਦੇ 'ਚ ਪੱਠੇ ਪਾਏ। ਹੁਣ ਇਹ ਜਿਹਾ ਹੋਇਆ ਵੀ ਇਹਨੇ ਬਲਦ ਤਾਂ ਉੱਥੇ ਖੜਾ ਦਿੱਤਾ ਪਰ ਕਿੱਲੇ ਨਾਲ ਬੰਨ੍ਹਣਾ ਭੁੱਲ ਗਿਆ ਏ। ਹੁਣ ਦੂਜੇ ਪਾਸੇ ਜਿਹੜੀ ਜਗ੍ਹਾ ਤੇ ਰਹਿੰਦਾ ਸੀ ਉਸ ਰਾਜ ਦੇ ਵਿੱਚ ਰਾਜੇ ਦੀ ਮੌਤ ਹੋ ਗਈ। ਮੌਤ ਹੋਈ ਤੇ ਵਜ਼ੀਰਾਂ ਨੇ ਗੱਲ ਜਿਹੜੀ ਆਪਸ ਵਿੱਚ ਬਾਹਰ ਨਹੀਂ ਕੱਢੀ, ਆਪਸ ਵਿੱਚ ਔਲਾਦ ਹੈ ਨਹੀਂ ਸੀ ਉਸ ਰਾਜੇ ਦੀ, ਤੇ ਆਪਸ ਵਿੱਚ ਵਿਚਾਰ ਬਣਾ ਲਈ ਵੀ ਜਿਹੜਾ ਸਭ ਤੋਂ ਪਹਿਲਾਂ ਦਰਬਾਰ ਦਾ ਕੁੰਡਾ ਖੋਲੇਗਾ ਉਹਨੂੰ ਰਾਜਾ ਘੋਸ਼ਿਤ ਕਰ ਦਾਂਗੇ, ਵੀ ਆਪਸ ਵਿੱਚ ਕਿਉਂ ਲੜਨਾ। ਉਹਨਾਂ ਨੇ ਵਿਉਂਤ ਬਣਾ ਲਈ, ਵਜ਼ੀਰਾਂ ਚੋਂ ਕੋਈ ਬਾਹਰ ਨਹੀਂ ਗਿਆ, ਜੋ ਸਿਪਾਹੀ ਸਨ ਕੋਈ ਬਾਹਰ ਨਹੀਂ ਗਿਆ। ਹੁਣ ਸਬੱਬ ਇਹ ਬਣਿਆ ਵੀ ਉਹ ਬਲਦ ਉਧਰਲੇ ਪਾਸੇ ਚਲਾ ਗਿਆ ਇਹਦਾ। ਸਵੇਰ ਹੋਈ ਜਦੋਂ ਉਹਨੇ ਆਖਿਆ ਧੋਬੀ ਨੇ ਵੀ ਬਲਦ ਲਿਆ ਆਪਾਂ ਚੱਲੀਏ, ਬਲਦ ਉੱਥੇ ਹੈ ਹੀ ਨਹੀਂ ਸੀ। ਇਹ ਉਧਰਲੇ ਪਾਸੇ ਚਲਾ ਗਿਆ ਜੀ। ਇਹਨੇ ਦਰਬਾਰ ਦਾ ਦਰਵਾਜ਼ਾ ਖੋਲਤਾ ਤੇ ਵਜ਼ੀਰਾਂ ਨੇ ਫੜ ਲਿਆ। ਇਹ ਘਾਬਰ ਗਿਆ, ਡਰ ਗਿਆ ਕਿ ਮੈਂ ਤਾਂ ਕੁਝ ਨਹੀਂ ਕੀਤਾ, ਮੇਰਾ ਕਸੂਰ ਕੀ ਹੈ? ਉਹ ਕਹਿੰਦਾ ਤੇਰਾ ਕਸੂਰ ਕੋਈ ਨਹੀਂ ਹੈ, ਇਹ ਵਿਉਂਤ ਬਣਾਈ ਹੋਈ ਸੀ ਵੀ ਜਿਹੜਾ ਸਭ ਤੋਂ ਪਹਿਲਾਂ ਆਏਗਾ, ਕੁੰਡਾ ਦਰਵਾਜ਼ਾ ਖੋਲੇਗਾ, ਉਹਨੂੰ ਰਾਜਾ ਘੋਸ਼ਿਤ ਕਰ ਦਿੱਤਾ ਜਾਏਗਾ, ਰਾਜਾ ਸਾਡਾ ਮਰ ਗਿਆ ਸੀ। ਹੁਣ ਇਹਨੂੰ ਰਾਜਾ ਬਣਾ ਦਿੱਤਾ ਗਿਆ, ਤਖਤ ਤੇ ਬਿਠਾਇਆ ਗਿਆ, ਤਿਲਕ ਲਾਇਆ ਗਿਆ, ਆਸੇ-ਪਾਸੇ ਦੇ ਹੋਰ ਪਤਵੰਤੇ ਲੋਕ ਸਾਰੇ ਇਕੱਠੇ ਹੋ ਗਏ, ਇਹਨੂੰ ਰਾਜਾ ਘੋਸ਼ਿਤ ਕਰ ਦਿੱਤਾ। ਇਸ ਲਈ ਸਾਹਿਬ ਨੇ ਆਖਿਆ ਟੁੰਡੇ ਅਸ ਰਾਜੇ ਕੀ ਧੁਨੀ।
ਹੁਣ ਰਾਜਾ ਬਣ ਗਿਆ। ਜ਼ਿਆਦਾਤਰ ਮੈਂ ਸ਼ਬਦ ਅਸ ਸ਼ਬਦ ਵਰਤਿਆ, ਵੈਸੇ ਅਸਰਾਜ ਹੀ ਕਹਿੰਦੇ ਜ਼ਿਆਦਾਤਰ। ਕਈ ਵਿਦਵਾਨ ਤੁਸੀਂ ਸੁਣੋਗੇ ਅਸਰਾਜ ਸ਼ਬਦ ਲੈ ਕੇ ਚੱਲਦੇ, ਮੈਂ ਅਸ ਤਾਂ ਸ਼ਬਦ ਵਰਤਿਆ ਵੀ ਚਲੋ ਜਦੋਂ ਰਾਜ ਮਿਲੇਗਾ ਸਾਨੂੰ ਸਮਝ ਆ ਜਾਏਗੀ। ਹੁਣ ਇਹਨੂੰ ਰਾਜ ਮਿਲ ਗਿਆ, ਪ੍ਰਜਾ ਇਹਦੇ ਤੋਂ ਬਹੁਤ ਖੁਸ਼ ਸੀ ਜੀ, ਰਾਜਿਆਂ ਵਾਲੇ ਗੁਣ ਸੀ ਕਿਉਂਕਿ ਰਾਜੇ ਦਾ ਪੁੱਤਰ ਸੀ ਇਹ, ਰਾਜੇ ਵਾਲੇ ਗੁਣ ਸਨ, ਵਿਚਰਨਾ ਜਾਣਦਾ ਸੀ ਇਹ। ਇਹਨੇ ਪ੍ਰਜਾ ਨੂੰ ਦੁਖੀ ਨਹੀਂ ਕੀਤਾ, ਪ੍ਰਜਾ 'ਚ ਹਰ ਸਹੂਲਤ ਜਿਹੜੀ ਹੈ ਉਹ ਦਿੱਤੀ ਇਹਨੇ। ਉੱਥੋਂ ਦੀ ਪ੍ਰਜਾ, ਕਿਸਾਨ, ਆਮ ਲੋਕ ਬੜੀ ਸਿਫਤ ਕਰਦੇ ਸਨ ਇਹਦੀ। ਹੁਣ ਦੂਜੇ ਪਾਸੇ ਜਿਹੜਾ ਸਾਰੰਗ ਰਾਜਾ ਸੀ, ਇਹਦਾ ਪਿਤਾ, ਉਹ ਜਿਹੜੀ ਮਤਰੇਈ ਮਾਂ ਸੀ ਉਹਦੇ ਕੋਲ ਦੋ ਪੁੱਤਰ ਹੋਏ ਜੀ, ਸਰਦੂਲ ਰਾਏ ਤੇ ਖਾਨ ਸੁਲਤਾਨ, ਇਹ ਦੋ ਪੁੱਤਰ ਹੋਏ। ਤੇ ਉਹ ਸਾਰੰਗ ਰਾਜੇ ਨੂੰ ਤੰਗ ਕਰਨ ਲੱਗ ਗਏ, ਬਹੁਤ ਤੰਗ ਕੀਤਾ, ਕਿਉਂਕਿ ਸਾਰੰਗ ਰਾਜਾ ਜਿਹੜਾ ਸੀ ਉਹ ਬਜ਼ੁਰਗ ਹੋ ਚੁੱਕਿਆ ਸੀ, ਉਹਨੂੰ ਬਹੁਤ ਤੰਗ ਕੀਤਾ ਜੀ ਉਹਨਾਂ ਨੇ। ਉਹਦੇ ਰਾਜ 'ਚ ਕਾਲ ਪੈ ਗਿਆ, ਕਾਲ ਐਸਾ ਭਰਿਆ, ਜਾਨਵਰਾਂ ਲਈ ਪੱਠੇ, ਆਮ ਮਨੁੱਖਾਂ ਲਈ ਦਾਣਾ ਪਾਣੀ ਸਭ ਮੁੱਕ ਗਿਆ, ਕਾਲ ਪੈ ਗਿਆ। ਰਾਜੇ ਨੇ ਆਖਿਆ ਵਜ਼ੀਰ ਨੂੰ ਵੀ ਜਾ ਕੋਈ ਨਾਲ ਦੇ ਦੇਸ਼ ਜਾ, ਉਹਨਾਂ ਕੋਲ ਬੇਨਤੀ ਕਰ ਸਾਡੀ ਕੋਈ ਸਹਾਇਤਾ ਕਰ ਸਕੇ। ਹੁਣ ਕੁਦਰਤ ਦਾ ਇਹ ਪੱਖ ਵਰਤਿਆ ਵੀ ਉਹ ਵਜ਼ੀਰ ਜਿਹੜਾ ਉਧਰਲੇ ਪਾਸੇ ਪਹੁੰਚ ਗਿਆ ਜਿੱਥੇ ਅਸ ਰਾਜਾ ਸੀ, ਦਰਬਾਰ 'ਚ ਸੀ। ਹੁਣ ਇਹ ਵਜ਼ੀਰ ਪਹੁੰਚਿਆ, ਵਜ਼ੀਰ ਤਾਂ ਪਹਿਚਾਣ ਨਹੀਂ ਸਕਿਆ ਤੇ ਅਸਰਾਜ ਜਿਹੜਾ ਹੈ ਉਹ ਪਹਿਚਾਣ ਗਿਆ। ਉਹਨੇ ਗੱਲ ਕੀਤੀ ਉਹਦੇ ਨਾਲ, ਕਿਉਂਕਿ ਇਹ ਜਦੋਂ ਆ ਰਿਹਾ ਸੀ ਇਹਨੇ ਬੜੀ ਸਿਫਤ ਸੁਣ ਲਈ ਵੀ ਸਾਡਾ ਰਾਜਾ ਬਹੁਤ ਚੰਗਾ ਜੀ, ਸਾਰਿਆਂ ਦੀ ਸਹਾਇਤਾ ਕਰਦਾ ਜੀ, ਉਹ ਸਾਰਿਆਂ ਦੀ ਬਾਂਹ ਫੜਦਾ, ਕਿਸੇ ਨੂੰ ਦੁਖੀ ਨਹੀਂ ਕਰਦਾ, ਉਹ ਗਰੀਬੀ ਵੇਖ ਹੀ ਨਹੀਂ ਸਕਦਾ ਕਿਸੇ ਦੀ। ਹੁਣ ਇਹ ਵਜ਼ੀਰ ਪਹੁੰਚਿਆ, ਇਹ ਪਹਿਚਾਨ ਨਹੀਂ ਸਕਿਆ, ਉਹਨੇ ਪਹਿਚਾਨ ਲਿਆ ਵੀ ਤੁਸੀਂ ਉਹੀਓ ਵਜ਼ੀਰ ਹੋ। ਕਹਿੰਦਾ ਹਾਂ। ਕਹਿੰਦੇ ਤੂੰ ਕੌਣ ਹੈ? ਇਹਨੇ ਆਪਣੀ ਬਾਂਹ ਵਿਖਾਈ ਜਿਹੜੀ ਟੁੰਡੀ ਸੀ। ਕਹਿੰਦੇ ਤੂੰ? ਕਹਿੰਦਾ ਹਾਂ ਮੈਂ। ਹੁਣ ਰਾਜ ਦਾ ਭਾਗ ਮਿਲ ਗਿਆ ਮੈਨੂੰ। ਉਹਨੇ ਫਿਰ ਸਵਾਲ ਕੀਤਾ ਇੱਕ, ਕਹਿੰਦਾ ਸੱਚ ਦੱਸੀ, ਤੂੰ ਉਹ ਕੁਕਰਮ ਕੀਤਾ ਸੀ? ਕਹਿੰਦਾ ਨਹੀਂ, ਮੈਂ ਬਿਲਕੁਲ ਨਹੀਂ ਕੀਤਾ। ਕਹਿੰਦੇ ਫਿਰ ਤੂੰ ਬੋਲਿਆ ਕਿਉਂ ਨਹੀਂ? ਕਹਿੰਦੇ ਜਿਹਨੂੰ ਮੈਂ ਮਾਂ ਮੰਨ ਲਵਾਂ ਨਾ ਉਹਦੇ ਤੇ ਇਹ ਜਿਹਾ ਦੂਸ਼ਣ ਲਾਉਂਦਾ ਨਹੀਂ ਹੁੰਦਾ ਮੈਂ। ਧਰਮੀ ਸੀ ਜੀ ਪੂਰੀ ਤਰ੍ਹਾਂ। ਕਹਿੰਦਾ ਜਿਹਨੂੰ ਮੈਂ ਮਾਂ ਹੀ ਮੰਨ ਲਿਆ ਉਹਨੂੰ ਮੈਂ ਮਾੜਾ ਕਿਉਂ ਆਖਾਂ, ਫਿਰ ਮੰਦਾ ਕਿਉਂ ਆਖਾਂ? ਇਹਨੇ ਪਹਿਲਾਂ ਆਪਣੇ ਪਿਓ ਦਾ, ਉਹ ਚਲੋ ਮਤਰੇਈ ਮਾਂ ਸੀ, ਉਹਦਾ ਹਾਲ ਚਾਲ ਪੁੱਛਿਆ। ਇਹਨੇ ਦੱਸਿਆ ਵੀ ਇਸ ਤਰ੍ਹਾਂ ਦੇ ਦੋ ਪੁੱਤਰ ਜਿਹੜੇ ਨੇ ਉਹ ਤੰਗ ਕਰ ਰਹੇ ਨੇ, ਕਾਲ ਪੈ ਗਿਆ ਉੱਥੇ ਬਹੁਤ ਜ਼ਿਆਦਾ।
ਜਿਹਦੇ ਕਰਕੇ ਬਹੁਤ ਦੁਖੀ ਨੇ। ਇਹਨੇ ਫਿਰ ਅਨਾਜ ਸਭ ਸਹੂਲਤ ਭੇਜੀ ਉਸ ਵਕਤ। ਇਹ ਜਦੋਂ ਸਹੂਲਤ ਲੈ ਕੇ ਗਿਆ, ਅਨਾਜ ਸਭ ਕੁਝ ਲੈ ਕੇ ਗਿਆ, ਇਹਨੇ ਫਿਰ ਦੱਸਿਆ, ਸਾਰੀ ਕਹਾਣੀ ਦੱਸੀ। ਪਹਿਲਾਂ ਇਹਨੇ ਮਾਫੀ ਮੰਗੀ ਜੀ ਵਜ਼ੀਰ ਨੇ, ਮੈਂ ਤੇਰੇ ਹੁਕਮ ਦੀ ਉਲੰਘਣਾ ਕੀਤੀ, ਤੇਰੇ ਪੁੱਤਰ ਨੂੰ ਛੱਡਤਾ ਸੀ, ਪਰ ਅੱਜ ਉਹ ਰਾਜ ਭਾਗ ਉਹਨੂੰ ਮਿਲ ਗਿਆ, ਰਾਜਾ ਬਣ ਗਿਆ, ਸਾਰੀ ਪ੍ਰਜਾ ਬਹੁਤ ਸੁਖੀ ਉਹਦੇ ਤੋਂ, ਬਹੁਤ ਖੁਸ਼ ਹੈ। ਆ ਸਭ ਕੁਝ ਜਿਹੜਾ ਭੇਜਿਆ ਉਹਨੇ ਭੇਟਾਂ ਤੋਂ ਰਹਿਤ ਭੇਜਿਆ, ਕੋਈ ਪੈਸਾ ਨਹੀਂ ਲਿੱਤਾ। ਉਹ ਬੜਾ ਖੁਸ਼ ਹੋਇਆ। ਇਹ ਗੱਲ ਉਹਦੇ ਜਿਹੜੇ ਮਤਰੇਈ, ਉਹਦੇ ਜਿਹੜੇ ਪੁੱਤਰ ਸਨ, ਦੂਜਾ ਵਿਆਹ ਕਰਾਇਆ ਸੀ ਉਹਨੇ, ਸਰਦੂਲ ਰਾਏ ਤੇ ਸੁਲਤਾਨ ਖਾਨ, ਖਾਨ ਸੁਲਤਾਨ, ਉਹਨਾਂ ਨੂੰ ਪਤਾ ਲੱਗਿਆ ਤਾਂ ਉਹਨੇ ਸਾਰੰਗ ਰਾਜੇ ਨੂੰ ਬੰਦੀ ਬਣਾ ਲਿਆ। ਬੰਦੀ ਬਣਾਇਆ ਜੀ। ਫਿਰ ਉਹਨੇ ਚਿੱਠੀ ਲਿਖੀ ਆਪਣੇ ਪੁੱਤਰ ਨੂੰ, ਅਸਰਾਜ ਨੂੰ, ਵੀ ਮੈਨੂੰ ਇਸ ਤਰ੍ਹਾਂ ਬੰਦੀ ਬਣਾ ਲਿਆ, ਤੂੰ ਆਪਣੇ ਪਿਓ ਨੂੰ ਛਡਾ। ਫਿਰ ਉਹ ਭਾਰੀ ਫੌਜ ਲੈ ਕੇ ਆਉਂਦਾ ਜੀ, ਮੁਕਾਬਲਾ ਹੁੰਦਾ, ਧਰਮੀ ਜ਼ਰੂਰ ਹੈ ਉਹ, ਪਰ ਮੁਕਾਬਲਾ ਕੀਤਾ ਉਹਨੇ, ਆਪਣੇ ਪਿਤਾ ਨੂੰ ਛਡਾਇਆ। ਪਿਤਾ ਨੇ ਫਿਰ ਉਹਨੂੰ ਉੱਥੇ ਰਾਜ ਭਾਗ 'ਚ ਬਿਠਾ ਕੇ ਤਿਲਕ ਲਾ ਦਿੱਤਾ ਵੀ ਇੱਥੋਂ ਦਾ ਵੀ ਰਾਜਾ ਅਈਓ ਹੋਵੇਗਾ। ਉਹਨਾਂ ਦੀ ਵਾਰ ਤੋਂ ਫਿਰ ਢਾਡੀ ਵਾਰਾਂ ਨੇ ਵਾਰ ਗਾਈ ਫਿਰ। ਇਸ ਲਈ ਸਾਹਿਬ ਜੀ ਨੇ ਹਦਾਇਤ ਦਿੱਤੀ ਵੀ ਟੁੰਡੇ ਅਸ ਰਾਜੈ ਕੀ ਧੁਨੀ, ਵੀ ਇਹ ਜਿਹੜੀ ਵਾਰ ਗਾਣੀ ਹੈ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮਹਾਰਾਜ ਜੀ ਨੇ ਵੀ ਹੁਕਮ ਨਹੀਂ ਕੀਤਾ ਜੀ, ਬੜਾ ਧਾਰਮਿਕ ਪਿਛੋਕੜ ਹੈ ਜੀ ਇਹ। ਤੇ ਸਾਹਿਬ ਜੀ ਕਹਿੰਦੇ ਇਸ ਧੁਨੀ 'ਚ ਤੁਸੀਂ ਵਾਰਾਂ ਗਾਣੀਆਂ ਜੀ। 9 ਧੁਨੀਆਂ ਜੀ 22 ਵਾਰਾਂ ਦੇ ਵਿੱਚ, ਚੰਦਰਹਾੜਾ ਵੀ ਦੀ ਧੁਨੀ ਹੈ, 9 ਧੁਨੀਆਂ ਨੇ 22 ਵਾਰਾਂ 'ਚ ਜਿਨ੍ਹਾਂ ਨਾਲ ਲੱਗਦੀਆਂ ਨੇ। ਤੇ ਇਸ ਧੁਨੀ, ਧੁਨੀ ਦਾ ਭਾਵ ਸੁਰ, ਤੇ ਮੈਨੂੰ ਯਕੀਨ ਹੈ ਵੀ ਸਾਨੂੰ ਪਤਾ ਲੱਗ ਗਿਆ ਹੋਵੇਗਾ ਇਹ ਸਾਹਿਬ ਜੀ ਨੇ ਕਿਉਂ ਸ਼ਬਦ ਵਰਤਿਆ, ਟੁੰਡੇ ਅਸ ਰਾਜੇ ਕੀ ਧੁਨੀ। ਉਸ ਤੋਂ ਬਾਅਦ ਫਿਰ ਸ਼ਲੋਕ ਪ੍ਰਾਰੰਭ ਹੁੰਦਾ ਜੀ। ਮੈਂ ਇਹ ਸ਼ਲੋਕ ਹੀ ਵਿਚਾਰਨਾ ਤੁਹਾਡੇ ਨਾਲ। ਸ਼ਲੋਕ ਮਹਿਲਾ ਪਹਿਲਾ। ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ। ਦਿਹਾੜੀ ਦਾ ਮਤਲਬ ਹੁੰਦਾ ਹੈ ਵੀ ਪੂਰੇ ਦਿਨ ਵਿੱਚ, ਪੂਰੀ ਦਿਹਾੜੀ ਵਿੱਚ, ਪੂਰੇ ਦਿਨ ਵਿੱਚ। ਸਦ ਵਾਰ ਦਾ ਮਤਲਬ ਹੈ 100 ਵਾਰੀ। ਸਦ ਦਾ ਭਾਵ ਹੈ ਤੇ 100, ਵੀ 100 ਵਾਰੀ। ਕਹਿੰਦੇ ਮੈਂ ਆਪਣੇ ਗੁਰੂ ਤੋਂ ਦਿਨ ਵਿੱਚ 100 ਵਾਰੀ ਬਲਿਹਾਰੇ ਜਾਨਾ ਜੀ। ਪੁੱਛਿਆ ਜਾਵੇ ਕਿਉਂ ਜੀ, ਤੁਸੀਂ ਆਪਣੇ ਗੁਰੂ ਤੋਂ ਦਿਨ ਵਿੱਚ 100-100 ਵਾਰੀ ਬਲਿਹਾਰੇ ਕਿਉਂ ਜਾਂਦੇ ਆ?
ਤੇ ਉਹ ਆਖਦਾ, ਕਹਿੰਦਾ ਮੇਰੇ ਗੁਰੂ 'ਚ ਇੱਕ ਸਮਰੱਥਾ ਬੜੀ ਵੱਡੀ ਹੈ ਜੀ, ਮੇਰੇ ਗੁਰੂ 'ਚ ਇੱਕ ਤਾਕਤ ਬੜੀ ਵੱਡੀ ਹੈ। ਮੇਰੇ ਗੁਰੂ ਕੋਲ ਕੋਈ ਕੁਕਰਮੀ ਆ ਜੇ, ਕੋਈ ਪਾਪੀ ਆ ਜੇ, ਕੋਈ ਮੈਲ ਨਾਲ ਭਰਿਆ ਆ ਜੇ ਨਾ ਆਤਮਿਕ ਤੌਰ ਤੇ, ਗੁਰੂ ਖਿੰਨ ਮਾਤਰ ਚ ਉਹਨੂੰ ਦੇਵਤਾ ਬਣਾ ਦਿੰਦਾ। ਇਸ ਲਈ ਮੈਂ ਵਾਰੇ ਵਾਰੇ ਜਾਂਦਾ ਹਾਂ। ਲੋਕੀ ਦੇਵਤਿਆਂ ਨੂੰ ਪੂਜਦਾ, ਮੇਰਾ ਬਾਬਾ ਨਾਨਕ ਦੇਵਤੇ ਬਣਾਉਂਦਾ ਹੈ। ਲੋਕੀ ਤਾਂ ਦੇਵਤਿਆਂ ਨੂੰ ਪੂਜਦੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਬਹੁਤਾ ਸਮਾਂ ਨਹੀਂ, ਲੋਕਾਂ ਨੂੰ ਠੱਗਦਾ ਸੀ ਜੀ, ਮਾਰਦਾ ਸੀ, ਖੂਹ ਚ ਸੁੱਟਦਾ ਸੀ। ਸਾਹਿਬ ਨੂੰ ਕਿੰਨਾ ਕੁ ਸਮਾਂ ਲੱਗਿਆ ਜੀ? ਰਾਤ ਹੀ ਰੁਕੇ ਨਾ, ਇੱਕ ਸ਼ਬਦ ਗਾਇਨ ਕੀਤਾ, ਮਾਨਸ ਤੋਂ ਦੇਵਤਾ ਬਣਾਤਾ ਝੱਟ ਚ ਸਾਹਿਬ ਨੇ। ਲੋਕੀ ਦੇਵਤਿਆਂ ਨੂੰ ਪੂਜਦੇ ਆ, ਗੁਰੂ ਨਾਨਕ ਦਾ ਘਰ ਦੇਵਤੇ ਬਣਾਉਂਦਾ ਹੈ ਜੀ। ਤੇ ਬਹੁਤਾ ਸਮਾਂ ਨਹੀਂ ਲੱਗਦਾ, ਬਹੁਤਾ ਵਕਤ ਨਹੀਂ ਲੱਗਦਾ, ਖਿੰਨ ਮਾਤਰ ਚ। ਇਸ ਲਈ ਸਾਹਿਬ ਜੀ ਕਹਿੰਦੇ ਮੈਂ ਆਪਣੇ ਗੁਰੂ ਤੋਂ ਬਲਿਹਾਰੇ ਜਾਨਾ, ਇੱਕ ਦਿਨ ਚ 100-100 ਵਾਰੀ ਬਲਿਹਾਰੇ ਜਾਨਾ ਹਾਂ, ਕਿਉਂਕਿ ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਬਹੁਤਾ ਸਮਾਂ ਥੋੜਾ ਲੱਗਿਆ ਵਾਹਿਗੁਰੂ ਜੀ, ਗੁਰੂ ਨੂੰ ਤਾਂ ਖਿੰਨ ਮਾਤਰ ਚ ਲੱਗਿਆ, ਸਵਾਰ ਕੇ ਦੇਵਤਾ ਬਣਾਤਾ। ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਬਚਨ ਹੈ ਜੀ ਬੜੇ ਪਿਆਰੇ। ਗੁਰੂ ਸਾਹਿਬ ਜੀ ਕਹਿੰਦੇ ਗੁਰ ਸੇਵਾ ਤੇ ਹਰ ਪਾਈਐ ਸੱਚੀ, ਗੁਰ ਸੇਵਾ ਤੇ ਹਰ ਪਾਈਐ, ਮਾਫ ਕਰਿਓ, ਜਾ ਕੋ ਨਦਰ ਕਰੇ। ਗੁਰੂ ਦੀ ਸੇਵਾ ਤੋਂ ਪ੍ਰਮਾਤਮਾ ਮਿਲਦਾ ਹੈ ਜੀ, ਪਰ ਗੁਰੂ ਦੀ ਸੇਵਾ ਉਦੋਂ ਹੁੰਦੀ ਹੈ ਜਦੋਂ ਉਹ ਨਦਰ ਕਰਦਾ ਹੈ, ਜਦੋਂ ਕਿਰਪਾ ਕਰਦਾ ਹੈ। ਮੈਂ ਤਾਂ ਇੱਥੋਂ ਤੱਕ ਵੀ ਸੋਚਦਾ ਜੀ, ਅਸੀਂ ਜੇ ਝਾੜੂ ਫੜ ਕੇ ਵੀ ਮਾਰਦੇ ਆ ਨਾ ਗੁਰੂ ਘਰ 'ਚ, ਇਹ ਉਹਦੀ ਨਦਰ ਹੁੰਦੀ ਹੈ ਤਾਂ ਅਸੀਂ ਕਰਦੇ ਹਾਂ ਜੀ। ਜੇ ਅਸੀਂ ਇੱਕ ਗਲਾਸ ਵੀ ਧੋਤਾ ਤੇ ਇਹ ਵੀ ਉਹਦੀ ਨਦਰ ਹੈ। ਗੁਰੂ ਘਰ ਦੀ ਤਾਂ ਸੇਵਾ ਇੱਥੋਂ ਤੱਕ ਹੈ, ਜੇ ਅਸੀਂ ਚੱਲਦੇ ਹੋਏ ਚਾਦਰ ਵੀ ਸਿੱਧੀ ਕਰਤੀ, ਇਹ ਵੀ ਉਹਦੀ ਨਦਰ ਹੈ ਜੀ, ਉਹਦੀ ਕਿਰਪਾ ਹੈ। ਕਿਰਪਾ ਤੋਂ ਬਗੈਰ ਥੋੜੀ ਹੈ ਜੀ ਸੇਵਾ ਨਹੀਂ ਕੀਤੀ ਜਾਂਦੀ। ਉਹ ਕਿਰਪਾ ਕਰਦਾ ਤੇ ਸੇਵਾ ਹੁੰਦੀ ਹੈ। ਗੁਰ ਸੇਵਾ ਤੇ ਉਹਦੀ ਸੇਵਾ ਤੋਂ ਪਰਮਾਤਮਾ ਮਿਲਦਾ ਹੈ, ਪਰ ਉਹਦੀ ਸੇਵਾ ਉਦੋਂ ਹੁੰਦੀ ਹੈ ਜਦੋਂ ਕਿਰਪਾ ਕਰਦਾ ਹੈ। ਤੇ ਜਦੋਂ ਕਿਰਪਾ ਕਰਦਾ ਫਿਰ ਕੀ ਹੁੰਦਾ? ਮਾਨਸ ਤੇ ਦੇਵਤੇ ਭਏ ਸੱਚੀ ਭਗਤ ਜਿਸ ਦੇ, ਫਿਰ ਉਹ ਮਾਨਸ ਤੋਂ ਦੇਵਤੇ ਬਣ ਜਾਂਦੇ ਆ ਜੀ ਆਤਮਿਕ ਤੌਰ ਤੇ। ਉਹ ਆਤਮਿਕ ਤੌਰ ਤੇ ਬੜੇ ਉੱਚੇ ਸੁੱਚੇ ਹੋ ਜਾਂਦੇ ਨੇ, ਕਿਉਂਕਿ ਸੱਚੀ ਭਗਤੀ ਨਾਲ ਜੁੜੇ, ਸੱਚੀ ਭਗਤ ਜਿਸ ਦੇ, ਸੱਚੀ ਭਗਤੀ ਜਦੋਂ ਦਿੰਦਾ ਉਹ। ਇਹ ਆ ਵਿਧੀ ਹੈ ਜੀ ਦੇਵਤੇ ਬਣਨ ਦੀ। ਅੰਮ੍ਰਿਤ ਵੇਲਾ ਸਾਂਭੋ, ਆਹ ਦੇਵਤੇ ਬਣਨ ਦੀ ਵਿਧੀ ਹੈ। ਸਿਮਰਨ ਨਾਲ ਜੁੜੋ, ਇਹ ਦੇਵਤੇ ਬਣਨ ਦੀ ਵਿਧੀ ਹੈ। ਗੁਰੂ ਘਰ ਰੋਜ਼ ਆਓ, ਸਾਧ ਸੰਗਤ ਵਿੱਚ ਬੈਠੋ, ਇਹੀਓ ਤਾਂ ਵਿਧੀ ਹੈ।
ਇਹੀਓ ਢੰਗ ਹੈ ਜੀ ਦੇਵਤੇ ਬਣਨ ਦੇ, ਹੋਰ ਕੋਈ ਨਹੀਂ ਹੈ। ਰੋਜ਼ ਅੰਮ੍ਰਿਤ ਵੇਲਾ ਸਾਂਭਣਾ, ਨੇਮ ਸਾਂਭਣਾ, ਨਾਮ ਬਾਣੀ ਨਾਲ ਜੁੜਨਾ, ਗੁਰੂ ਦੀ ਸੰਗਤ ਕਰਨੀ, ਤੇ ਸਾਹਿਬ ਕਹਿੰਦੇ ਫਿਰ ਹੀ ਦੇਵਤੇ ਬਣੇ ਜਾਂਦੇ ਨੇ। ਤੇ ਇਹੀਓ ਤਾਂ ਸੱਚੀ ਭਗਤ ਹੈ, ਭਗਤੀ ਹੈ ਜੀ। ਮਾਨਸ ਤੇ ਦੇਵਤੇ ਭਏ, ਮਾਨਸ ਤੋਂ ਦੇਵਤੇ ਬਣ ਗਏ। ਸੱਚੀ ਭਗਤ ਜਿਸ ਦੇ ਹਉਮੈ ਮਾਰ ਮਿਲਾਇਨ, ਗੁਰ ਕੈ ਸ਼ਬਦ ਸੁੱਚੇ। ਫਿਰ ਕੀ ਕਰਦਾ? ਗੁਰੂ ਸ਼ਬਦ ਦਿੰਦਾ, ਉਹ ਸ਼ਬਦ ਦੇ ਨਾਲ ਅੰਦਰੋਂ ਹਉਮੈ ਮਰਦੀ ਹੈ। ਸਾਹਿਬ ਕਹਿੰਦੇ ਫਿਰ ਦੇਵਤਾ ਬਣਦਾ ਉਹ, ਫਿਰ ਉਹ ਦੇਵਤੇ ਦਾ ਰੂਪ ਹੋ ਜਾਂਦਾ ਹੈ, ਫਿਰ ਉਹਨੂੰ ਦੇਵਤਾ ਆਖਿਆ ਜਾ ਸਕਦਾ ਹੈ। ਇਸ ਲਈ ਸਾਹਿਬ ਜੀ ਕਹਿੰਦੇ ਮੈਂ ਆਪਣੇ ਗੁਰੂ ਤੋਂ ਦਿਨ ਵਿੱਚ 100 ਵਾਰੀ ਬਲਿਹਾਰੇ ਜਾਣਾ ਜੀ, ਕਿਉਂਕਿ ਗੁਰੂ 'ਚ ਇੱਕ ਤਾਕਤ ਬੜੀ ਤਕੜੀ ਹੈ। ਲੋਕੀ ਦੇਵਤੇ ਲੱਭਦੇ ਫਿਰਦੇ ਨੇ, ਪੂਜਦੇ ਨੇ, ਗੁਰੂ ਨਾਨਕ ਦਾ ਘਰ ਮਨੁੱਖਾਂ ਨੂੰ ਵੀ ਦੇਵਤੇ ਬਣਾ ਦਿੰਦਾ ਹੈ। ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਉਹ ਤਾਂ ਸਮਾਂ ਨਹੀਂ ਲੱਗਿਆ ਗੁਰੂ ਨੂੰ, ਖਿੰਨ ਮਾਤਰ ਦੇ ਵਿੱਚ ਇਹ ਸਮਝ ਲਓ ਵੀ ਅੱਖ ਝਪਕਦੇ, ਜਦੋਂ ਦੀ ਕਿਰਪਾ ਹੋ ਜਾਂਦੀ ਫਿਰ ਅੱਖ ਝਪਕਦੇ ਹੀ ਜੀਵਨ ਪਾਸਾ ਮਾਰ ਦਿੰਦਾ ਹੈ, ਜੀਵਨ ਪਲਟਾ ਖਾ ਜਾਂਦਾ ਹੈ। ਫਿਰ ਮਨੁੱਖ ਜਿਹੜਾ ਆਪਣੇ ਆਪ ਨੂੰ ਸਵਾਰ ਲੈਂਦਾ ਜਦੋਂ ਦੀ ਨਦਰ ਹੋ ਜਾਂਦੀ। ਤੇ ਸਾਹਿਬ ਜੀ ਕਹਿੰਦੇ ਉਹਦੀ ਨਦਰ ਹੋਣ ਲੱਗਿਆ ਬਹੁਤਾ ਸਮਾਂ ਥੋੜਾ ਲੱਗਣਾ ਹੈ, ਕੀ ਪਤਾ ਕਦੋਂ ਨਦਰ ਹੋ ਜਾਏ, ਕਦੋਂ ਦੀ ਬਖਸ਼ਿਸ਼ ਹੋ ਜਾਏ ਤੇ ਦੇਵਤੇ ਤੋਂ, ਮਾਫ ਕਰਿਓ, ਮਾਨਸ ਤੋਂ ਦੇਵਤੇ ਬਣ ਜਾਣ। ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ।